ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਅੱਜ ਇਸ ਪ੍ਰੋਗਰਾਮ ਤੇ ਪਹੁੰਚੇ ਹਾਂ, ਜਿਹਦਾ ਕਿ ਜਿੱਥੇ ਕਿ ਜੀ ਇਨੋਗ੍ਰੇਸ਼ਨ ਹੋ ਰਹੀ ਆ Maharaja Ranjit Singh cultural and sports club ਦੀ। ਜਦੋਂ ਕਿ ਤੁਸੀਂ ਜਸਟ ਸੁਣਦੇ ਹੋ ਕਿ ਕੋਈ ਸਪੋਰਟਸ ਐਂਡ ਕਲਚਰਲ ਕਲੱਬ ਕੁਝ ਓਪਨ ਹੋ ਰਿਹਾ ਆ, ਕਿ ਉਹਦੇ ਪਿੱਛੇ ਕਿਹਦੀ ਰਾਤਾਂ ਦੀ ਮਿਹਨਤ ਆ, ਕਿਹਦੀ ਜਿਹੜੀ ਨੀਂਦ ਰਾਤਾਂ ਦੀ ਉੱਡ ਜਾਂਦੀ ਹੈ ਤਾਂ ਦਿਨ ਦਾ ਚੈਨ ਖਰਾਬ ਹੋ ਜਾਂਦਾ ਆ, ਤੇ ਕਿਹੜਾ ਉਹਦੇ ਪਿੱਛੇ ਆਰਗੇਨਾਈਜ਼ਰ ਆ ਜਿਹਨੇ ਇੰਨਾ ਵੱਡਾ ਉਪਰਾਲਾ ਕੀਤਾ ਤਾਂ ਸਾਰਿਆਂ ਨੂੰ ਅੱਗੇ ਲੈ ਕੇ ਆਏ ਤੇ ਇਸ ਕਲੱਬ ਨੂੰ, ਇਸ ਸਪੋਰਟਸ ਮਲਟੀ ਕਲਚਰਲ ਕਲੱਬ ਨੂੰ ਅੱਗੇ ਲੈ ਕੇ ਆਂਦਾ। ਆਓ ਜੀ ਉਹਨਾਂ ਦੇ ਨਾਲ ਮਿਲਦੇ ਹਾਂ ਜੀ, ਸਵਾਗਤ ਕਰਦੇ ਹਾਂ ਜੀ ਨਵ ਸਰਕਾਰੀਆ ਜੀ।
Thank you ਨਵੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ 5AAB TV AUSTRALIA the sorry team ਦਾ।
Thank you
ਮੇਰੀ ਆਪਣੀ ਟੀਮ ਆ, ਮੈਂ ਉੱਥੇ ਪ੍ਰੋਗਰਾਮ ਕਰਦਾ ਹੁੰਦਾ ਤੇ ਬਹੁਤ thank you ਤੁਹਾਡਾ।
ਬਿਲਕੁਲ,
Thank you
thank you ਭਾਜੀ। ਭਾਜੀ, ਜਿੱਦਾਂ ਕਿ ਆਪਾਂ ਦੇਖਦੇ ਹਾਂ ਹਨਾ ਕਿ it's a big event ਹਨਾ, ਕਿ ਬਹੁਤ ਸਾਰੇ ਲੋਕੀ ਆਏ ਆ, ਕਿ ਬਹੁਤ ਵਧੀਆ। ਤੇ ਮੈਂ ਦੇਖ ਵੀ ਰਹੀ ਸੀਗੀ ਕਿ ਜਦੋਂ ਤੁਸੀਂ ਸਾਰਿਆਂ ਨੂੰ ਸਟੇਜ ਤੇ ਬੁਲਾ ਕੇ ਸਾਰਿਆਂ ਨੂੰ ਇੰਟਰੋਡਿਊਸ ਕੀਤਾ, ਸਾਰਿਆਂ ਨੂੰ ਟਰੋਫੀਜ਼ ਦਿੱਤੀਆਂ, ਸਾਰਿਆਂ ਦਾ ਮਾਣ ਸਨਮਾਨ ਕੀਤਾ ਤੇ ਆਪ ਤੁਸੀਂ ਅਖੀਰ ਵਿੱਚ ਆਏ ਹਨਾ। ਪਰ ਮੈਨੂੰ ਇਹੀ ਸੁਣਨ ਨੂੰ ਮਿਲਿਆ ਸੀ ਕਿ ਤੁਸੀਂ ਉਹ ਸਾਰੇ ਕਰਤਾ ਧਰਤਾ ਹਨਾ, ਬਟ ਉਹ ਚੀਜ਼ ਕਰਨੀ ਕਿ ਆਪ ਸਭ ਤੋਂ ਅਖੀਰ ਚ ਆਉਣਾ ਤੇ ਬਾਕੀ ਸਾਰਿਆਂ ਨੂੰ ਅੱਗੇ ਰੱਖਣਾ, ਉਹ ਬਹੁਤ ਹੀ ਜ਼ਿਆਦਾ ਹਨਾ, ਉਹ ਵਿਰਲਾ ਹੀ ਕੋਈ ਕਰ ਸਕਦਾ, ਹਰ ਕੋਈ ਨਹੀਂ ਕਰ ਸਕਦਾ, because ਹਰੇਕ ਨੂੰ ਹੁੰਦਾ ਕਿ ਨਾ ਮੇਰਾ ਨਾਂ ਹੋ ਜਾਵੇ ਜਾਂ ਮੇਰਾ ਨਾਂ ਹੋ ਜਾਵੇ। ਸੋ ਹਨਾ ਉਹ ਬਹੁਤ ਵਧੀਆ ਚੀਜ਼ ਆ, ਮੈਨੂੰ ਲੱਗਦਾ ਉਹੀ ਇੱਕ ਬਹੁਤ ਸੋਹਣੀ ਚੀਜ਼ ਹੁੰਦੀ ਹੈ ਕਿ ਇੱਕ ਕਲੱਬ ਨੂੰ ਅੱਗੇ ਲੈ ਕੇ ਆਉਣਾ। ਤੇ not just south East ਦੇ ਵਿੱਚ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਤੁਹਾਡਾ ਪੂਰੇ ਆਸਟ੍ਰੇਲੀਆ ਦੇ ਵਿੱਚ ਇਹ ਕਲੱਬ ਜਿਹੜਾ ਆ ਉਹ ਆਪਣਾ ਨਾਂ ਕਰੇ। ਭਾਜੀ, ਇਸ ਕਲੱਬ ਦੇ ਬਾਰੇ ਤੁਸੀਂ ਕੁਛ ਦੋ ਸ਼ਬਦ ਬੋਲਣਾ ਚਾਹੋਗੇ ਕਿ ਇਸ ਕਲੱਬ ਦੇ ਵਿੱਚ ਕਿਹੜੀਆਂ-ਕਿਹੜੀਆਂ ਸਪੋਰਟਸ ਹੋਣਗੀਆਂ, ਤੇ ਜੇ ਆਪਾਂ ਗੱਲ ਕਰੀਏ ਕਿ ਮਲਟੀ ਕਲਚਰਲ ਵੀ ਆਇਆ ਤੇ ਕਲਚਰਲ ਦੇ ਵਿੱਚ ਕੀ ਕੀ ਹੋਊਗਾ?
ਜੀ। ਤੁਹਾਡਾ ਬਹੁਤ ਹੀ ਵਧੀਆ ਸਵਾਲ ਆ ਔਰ thank you, ਤੁਸੀਂ ਮੈਨੂੰ ਇਸ ਚੀਜ਼ ਲਈ ਰੈਕੋਗਨਾਈਜ਼ ਕੀਤਾ ਕਿ ਮੈਂ ਮਤਲਬ ਪਿੱਛੋਂ ਆਇਆ ਜਾਂ ਕਿਸ ਤਰ੍ਹਾਂ ਵਾ। ਮੈਨੂੰ ਮੈਲਬਨ ਦੇ ਵਿੱਚ ਬੀਇੰਗ ਐਕਟਿਵ 7, 6-7 ਸਾਲ ਹੋ ਗਏ।
ਹਾਂਜੀ,
ਮੈਂ ਟੀਵੀ ਦਾ ਵੀ ਪਾਰਟ ਰਹਿ ਚੁੱਕਿਆ, ਰੇਡੀਓ ਦਾ ਵੀ ਪਾਰਟ ਰਹਿ ਚੁੱਕਿਆ ਔਰ ਮੈਂ ਪੋਇਟਰੀ ਵੀ ਲਿਖਦਾ ਰਿਹਾ।
ਬਿਊਟੀਫੁਲ,
ਔਰ ਉਸ ਤੋਂ ਬਾਅਦ ਜੇ ਕਹੋ ਕਿ ਕਲਚਰਲ ਐਕਟੀਵਿਟੀਜ਼ ਦੇ ਵਿੱਚ ਮੈਂ ਵੱਡੇ ਇਵੈਂਟਸ 18-20 ਹਜ਼ਾਰ ਦੇ ਇਕੱਠ ਨੂੰ ਵੀ ਮੈਂ ਆਰਗੇਨਾਈਜ਼ ਕੀਤਾ, ਆਪਣੀਆਂ ਟੀਮਾਂ ਦੇ ਨਾਲ ਕਰਦਾ ਰਿਹਾ।
ਬਿਊਟੀਫੁਲ।
ਸੋ ਮੈਂ 7-8 ਵੱਖੋ ਵੱਖਰੀਆਂ ਟੀਮਾਂ ਦਾ ਟਾਈਮ ਟੂ ਟਾਈਮ ਮੈਂ ਪਾਰਟ ਰਹਿ ਚੁੱਕਾ ਔਰ ਜਿੰਨੇ ਚੈਲੰਜਸ ਉੱਥੇ ਮੈਂ ਦੇਖੇ ਆ ਕਿ ਕਿੰਨੀਆਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ, ਉਹ ਉੱਥੋਂ ਮੈਂ ਸਿੱਖ ਵੀ ਚੁੱਕਾ।
ਹਾਂਜੀ ਹਾਂਜੀ, ਅੱਛਾ ਜੀ, ਬਿਲਕੁਲ ਭਾਜੀ,
ਸੋ ਕਿਸੇ ਵੀ ਟੀਮ ਨੂੰ ਚਲਾਉਣ ਲਈ ਸਭ ਤੋਂ ਪਹਿਲੀ ਜਿਹੜੀ ਕੜੀ ਹੁੰਦੀ ਹੈ ਨਾ ਨਵ ਜੀ, ਉਹ ਇਹ ਹੁੰਦੀ ਆ ਕਿ ਐਦਾਂ ਨਾ ਹੋਵੇ ਕਿ ਤੁਹਾਡੀ ਇੱਕ ਟੀਮ ਹੋਵੇ, ਇੱਕ ਬੰਦਾ ਇੱਧਰ, ਇੱਕ ਉੱਧਰ, ਇੱਕ ਉੱਧਰ, ਇੱਕ ਉੱਧਰ, ਇੱਕ ਇੱਧਰ, ਇੱਕ ਉੱਧਰ।
ਬਿਲਕੁਲ,
ਸੋ ਇੱਕ ਮੁੱਠੀ 'ਚ ਰਹਿਣਾ, ਇੱਕ ਕਲੱਬ ਬਣ ਕੇ ਇੱਕ ਝੰਡੇ ਥੱਲੇ ਕੰਮ ਕਰਨਾ, ਤੇ ਜੇ ਤੁਸੀਂ ਕਿਸੇ ਨੂੰ ਅਹੁਦਾ ਦੇ ਦਿੱਤਾ ਕਿ ਆਹ ਸਾਡੇ ਅੱਗੇ ਸਾਡਾ ਲੀਡਰ ਲੱਗਾ ਤੇ ਉਹਦੀ ਗੱਲ ਮੰਨਣਾ, ਇਹ ਬੜਾ ਜ਼ਰੂਰੀ ਹੈ।
ਹਾਂਜੀ, ਬਿਲਕੁਲ ਭਾਜੀ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰੀ ਆ ਭਾਜੀ।
ਜੇ ਇਸ ਚੀਜ਼ ਨੂੰ ਤੁਸੀਂ ਕ੍ਰੀਏਟ ਕਰ ਸਕਦੇ ਆ ਤਾਂ ਆਰਗੇਨਾਈਜੇਸ਼ਨ ਬਣਾਓ, ਨਹੀਂ ਤੇ ਬਣਾਉਣ ਦੀ ਲੋੜ ਨਹੀਂ।
ਹਾਂਜੀ, ਬਿਲਕੁਲ ਭਾਜੀ,
ਮੈਂ ਟਰਾਈ ਕੀਤਾ 3-4 ਵਾਰੀ, ਪਰ ਮੇਰੀਆਂ ਚੀਜ਼ਾਂ ਸ਼ਾਇਦ ਉਸ ਤਰੀਕੇ ਨਹੀਂ ਚੱਲੀਆਂ।
ਅੱਛਾ ਜੀ,
2 ਸਾਲ ਮੈਂ ਕੁਆਇਟ ਰਿਹਾ, ਮੈਂ ਆਪਣੇ ਬਿਜ਼ਨਸ ਕੰਮ ਕਾਰ 'ਚ ਵੀ ਸੈਟਅਪ ਉਹਨਾਂ ਚੀਜ਼ਾਂ 'ਚ ਕਰਦਾ ਰਿਹਾ।
ਹਾਂਜੀ,
ਤੇ ਮੈਂ ਰਜਿਸਟਰਡ ਬਿਲਡਰ ਆ, ਰੀਅਲ ਸਟੇਟ ਵੀ ਓਨ ਕਰਦਾ। ਔਰ ਹੁਣ ਮੈਂ 2 ਸਾਲ 'ਚ ਜੋ ਮੇਰੇ ਕੋਲ ਟੀਮ ਬਣੀ, ਉਹ ਅੱਜ ਤੁਸੀਂ ਵੇਖਿਆ ਆਹ ਟੀਮ ਸੀਗੀ।
ਠੀਕ ਹੈ ਜੀ। ਹਾਂਜੀ,
ਔਰ ਦਸੰਬਰ ਦੇ ਵਿੱਚ, ਸੌਰੀ, ਨਵੰਬਰ 30th, ਅੱਧੇ ਬੰਦੇ ਸਾਡੇ ਅਜੇ ਪੰਜਾਬ ਦੇ ਵਿੱਚ ਆ ਔਰ ਤੁਸੀਂ ਗਿਣਤੀ ਤੁਸੀਂ ਦੱਸ ਦਿਓ ਜੇ 400-500 ਤੋਂ ਘੱਟ ਸੀ ਅੱਜ।
ਬਿਲਕੁਲ ਜੀ। ਹਾਂਜੀ ਹਾਂਜੀ,
ਸੋ ਇਹ ਲੋਕਾਂ ਦਾ ਪਿਆਰ ਆ ਔਰ ਇਹ ਸਤਿਕਾਰ ਆ ਸਾਰਿਆਂ ਦਾ।
ਬਿਲਕੁਲ ਭਾਜੀ।
ਜਿੱਥੇ ਇੰਨਾ ਇਕੱਠ ਹੋਵੇ, ਉੱਥੇ ਮਹਾਰਾਜ ਦੀ ਕਿਰਪਾ ਹੁੰਦੀ ਆ। ਵੇਖੋ ਕਿੱਡਾ ਸੋਹਣਾ ਪ੍ਰੋਗਰਾਮ ਸੰਪੰਨ ਹੋਇਆ, ਸਾਰਾ ਟਾਈਮ ਸਿਰ ਭੁਗਤ ਗਿਆ। ਔਰ ਜਿੱਥੇ ਦੇਖੋ ਆਪਣਾ ਏਕਾ ਆ, ਇਕੱਠ ਆ, ਉੱਥੇ ਵੇਖੋ ਤੁਸੀਂ ਲੀਡਰਸ ਵੀ ਕਿੰਨਾ ਉਹ ਸ਼ਾਰਟ ਟਰਮ ਟਾਈਮ ਕੱਢ ਕੇ ਆਏ ਸੀ। ਮੈਨੂੰ ਕਹਿੰਦੇ ਕਿ ਅਸੀਂ ਹਾਫ ਐਨ ਆਵਰ ਹੀ ਆ ਸਾਡੇ ਕੋਲ, 1.5-2 ਘੰਟੇ ਬੈਠੇ ਰਹੇ ਆ ਉਹ।
ਹਾਂਜੀ, ਬਿਲਕੁਲ।
ਔਰ ਤੁਸੀਂ ਸੱਚ ਜਾਣਿਓ, ਇੱਕ ਵੀਕ ਦੇ ਵਿੱਚ ਅਸੀਂ ਸੱਦੇ ਦਿੱਤੇ ਆ, ਇਹ ਕੋਈ 3 ਮਹੀਨਿਆਂ ਦੇ ਸੱਦੇ ਨਹੀਂ ਆ।
ਹਾਂਜੀ,
ਸੋ ਹਰ ਕਲੱਬ ਮੈਂਬਰ ਨੇ ਆਪਣਾ ਪਾਰਟ ਜਿਹੜਾ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਪਲੇ ਕੀਤਾ ਔਰ ਇਹ ਇੱਕ ਵਧੀਆ ਜਿਹੜੀ ਆਰਗੇਨਾਈਜੇਸ਼ਨ ਦੀ ਸ਼ੁਰੂਆਤ ਹੋਈ ਆ ਔਰ ਅੱਜ ਦੀ ਇਹ ਸ਼ੁਰੂਆਤ ਆ।
ਬਿਲਕੁਲ ਜੀ, ਬਿਲਕੁਲ ਭਾਜੀ।
ਇਹੋ ਜਿਹੇ ਇਕੱਠ ਅਸੀਂ ਤੁਹਾਨੂੰ ਸਾਲ 'ਚ 4-5 ਵਿਖਾਵਾਂ ਕਰਾਂਗੇ। ਜਿਹੜੀਆਂ ਗੈਦਰਿੰਗ, ਸੋਸ਼ਲ ਗੈਦਰਿੰਗਸ ਹੋਣਗੀਆਂ, ਇਹ ਇੱਕ ਮੇਨ ਪਾਰਟ ਆ। ਅੱਜ ਔਰਤਾਂ ਦਾ ਥੋੜਾ ਘੱਟ ਸੀਗੀਆਂ ਕਿਉਂਕਿ ਘੱਟ ਸ਼ਮੂਲੀਅਤ ਕਰਦੀਆਂ, ਪਰ ਆਉਣ ਵਾਲੇ ਸਮੇਂ ਉਹ ਵੀ ਵਧਾਵਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ।
ਔਰ ਇਹਦੇ ਵਿੱਚ ਮੇਨਲੀ ਵੇਖੋ ਕਬੱਡੀ ਨੂੰ ਬਹੁਤ ਸਾਰੇ ਕਲੱਬ ਸਪੋਰਟ ਕਰਦੇ ਆ, ਓਬਵੀਅਸਲੀ ਅਸੀਂ ਵੀ ਕਰਾਂਗੇ, ਪਰ ਉਹਨੂੰ ਥੋੜਾ ਜਿਹਾ ਸੈਕਿੰਡ ਪ੍ਰੈਫਰੈਂਸ ਹੈ ਸਾਡੀ।
ਹਾਂਜੀ,
ਸਭ ਤੋਂ ਪਹਿਲਾਂ ਕ੍ਰਿਕਟ, ਹਾਕੀ, ਇਹਦੇ ਵਿੱਚ ਕਲਚਰਲ ਐਕਟੀਵਿਟੀ ਸਾਡੀਆਂ ਹੋਣਗੀਆਂ, ਪਲੱਸ ਜਿਹੜਾ ਸੌਕਰ ਬੱਚਿਆਂ ਦਾ ਲੈ ਕੇ ਉਹਨੂੰ ਅਸੀਂ ਟੂਰਨਾਮੈਂਟ ਜਿਹੜੇ ਆ ਲੈ ਕੇ ਆਵਾਂਗੇ।
ਬਣਾਵਾਂਗੇ। ਠੀਕ ਹੈ ਜੀ, ਬਿਲਕੁਲ।
ਸਾਡਾ ਫਿਊਚਰ ਦੇ ਵਿੱਚ ਪਲਾਨ ਹੈਗਾ ਆਪਣਾ ਕਲੱਬ ਹਾਊਸ, ਸਾਡਾ ਆਪਣੀਆਂ ਗਰਾਊਂਡਸ ਐਲੋਕੇਟਡ। ਉਹਦੇ ਲਈ ਤੁਸੀਂ ਵੇਖੋ, ਜਦੋਂ ਅਸੀਂ ਕਲੱਬ ਦੀ ਗੱਲਬਾਤ ਕੀਤੀ, ਉਹਦਾ ਇੱਕ ਪ੍ਰਪੋਜ਼ਲ ਬਣਾਇਆ, ਬ੍ਰੈਡ ਬੈਟਨ ਜਿਹੜੇ ਐਮਪੀ ਹੈਗੇ, ਉਹਨਾਂ ਇੱਛਾ ਜ਼ਾਹਰ ਕੀਤੀ ਕਿ ਸਾਡੇ ਕਲੱਬ ਦੇ ਨਾਲ ਆਪਣਾ ਜੁੜਨ ਦੀ।
ਬਿਊਟੀਫੁਲ। ਹਾਂਜੀ ਹਾਂਜੀ
ਤੋਂ ਬੈਰਿਕ ਤੋਂ ਮੈਂਬਰ ਹੈਗੇ ਆ ਔਰ ਬਹੁਤ ਅੱਛੇ ਲੀਡਰ ਆ।
ਹਾਂਜੀ, ਬਿਲਕੁਲ।
ਉਹਨਾਂ ਨੇ ਜਿਹੜਾ ਇੱਛਾ ਜ਼ਾਹਰ ਕੀਤੀ ਜੁੜਨ ਦੀ, ਸੋ ਉਹਨਾਂ ਨੂੰ ਅਸੀਂ ਆਪਣਾ ਜਿਹੜਾ ਵਾ ਐਜ਼ ਏ ਕਲੱਬ ਪੈਟਰਨ ਅੱਜ ਅਨਾਉਂਸ ਕੀਤਾ। ਆਨਰੇਬਲ ਮੈਥਿਊ ਗਾਏ ਸਾਡੇ ਕੋਲ ਹੋ ਕੇ ਗਏ ਆ, ਐਨਟ ਸਮਿਓਲ ਸੀਗੇ, ਐਨ ਮੈਰੀ ਹਰਮਨ ਸੀਗੇ, Sam Groth, a former sports person and present shadow minister of sports, ਜਿਹੜੇ ਉਹ ਵੀ ਇੱਥੇ ਆਏ ਸੀਗੇ।
ਯਾ, ਹਾਂਜੀ ਹਾਂਜੀ,
ਸੋ ਸਾਰੇ ਜਿੰਨੇ ਦੇ ਜਿੰਨੇ ਵੀਰ ਆ, ਸਾਰਿਆਂ ਨੇ ਬੜੀ ਸਾਡੀ ਸਪੋਰਟ ਕੀਤੀ, ਲੀਡਰਸ ਨੇ ਕੀਤੀ ਆ।
ਬਿਲਕੁਲ,
ਆਸ ਕਰਦੇ ਆ ਪਿਆਰ ਸਦਭਾਵਨਾ ਬਣੀ ਰਵੇ ਤੇ ਇਹਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਅੱਗੇ ਚਲਾਈਏ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਹੁਤ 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 thank you ਨਵ ਜੀ ਤੁਹਾਡਾ ਕਿ ਤੁਸੀਂ ਇੰਨੀ ਵਧੀਆ ਜਾਣਕਾਰੀ ਦਿੱਤੀ, because ਕਹਿੰਦੇ ਹੁੰਦੇ ਨਾ, ਜਦੋਂ ਤੁਸੀਂ ਕਹਿੰਦੇ ਹੋ ਦੇਖ ਕੇ ਪਤਾ ਲੱਗਦਾ ਕਿ ਹੈ ਨਾ ਕਿ ਕਿੰਨੇ ਲੋਕ ਜੁੜੇ ਹੋਏ ਆ। ਕੋਈ ਵੀ ਕਿਸੇ ਕਾਰਜ ਦੇ ਨਾਲ ਤਾਂ ਹੀ ਜੁੜਦਾ ਜਦੋਂ ਅਗਲੇ ਨੂੰ ਇਹ ਪਤਾ ਹੋਵੇ ਕਿ ਹਾਂ ਕਿ ਇਸ ਬੰਦੇ 'ਚ ਪੋਟੈਂਸ਼ੀਅਲ ਹੈਗਾ, ਇਹ ਇਸ ਚੀਜ਼ ਨੂੰ ਲੈ ਕੇ ਅੱਗੇ ਵਧੂਗਾ। ਜਿੱਦਾਂ ਕਿ ਤੁਸੀਂ ਕਿਹਾ ਕਿ 2 ਸਾਲ ਦੀ ਸਖਤ ਮਿਹਨਤ ਤੋਂ ਬਾਅਦ, ਹੈ ਨਾ, ਕਿਉਂਕਿ ਬਾਹਰਲਿਆਂ ਨੂੰ ਸਿਰਫ ਉਹ ਦੇਖਣ ਨੂੰ ਚੀਜ਼ ਮਿਲਦੀ ਹੈ ਕਿ ਅੱਛਾ ਇਹਨਾਂ ਨੇ ਕਲੱਬ ਬਣਾ ਲਿਆ, ਪਰ ਉਹਦੇ ਪਿੱਛੇ ਕਿੰਨੀ ਮਿਹਨਤ ਆ, ਕਿੰਨੇ ਨਾਲ ਜੁੜੇ, ਕਿੰਨੇ ਉਸ ਰਸਤੇ ਤੋਂ ਵਿੱਚੋਂ ਹਟ ਵੀ ਗਏ ਜਿਨ੍ਹਾਂ ਨੂੰ ਤੁਹਾਡਾ ਕਹਿੰਦੇ ਹੁੰਦੇ ਕਿ ਚੀਜ਼ ਨਹੀਂ ਵਧੀਆ ਲੱਗਦੀ। ਬਟ ਬਹੁਤ ਸੋਹਣਾ ਪ੍ਰੋਗਰਾਮ ਸੀ ਅੱਜ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਇੱਕ ਪਾਰਟ ਹੋ ਕੇ, ਕਿਉਂਕਿ ਭਾਜੀ ਸਿਰਫ ਆਪਣੀ ਕਮਿਊਨਿਟੀ ਨੂੰ ਲੈ ਕੇ ਚੱਲਣਾ ਉਹ ਫੇਰ ਵੀ ਠੀਕ ਹੈ, ਚੱਲ ਜਾਂਦਾ। ਬਟ ਤੁਸੀਂ ਜਦੋਂ ਇੰਨੇ ਵੱਡੇ ਲੀਡਰਸ ਨੂੰ ਅੱਜ ਬੁਲਾਇਆ, ਉਹ ਆਏ ਇੱਥੇ, ਉਹਨਾਂ ਨੇ ਕਿੰਨਾ ਸੋਹਣੇ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਜਾਂ ਉਹਨਾਂ ਨੇ ਸਪੋਰਟ ਕੀਤਾ ਇਸ ਚੀਜ਼ ਨੂੰ, ਉੱਥੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਵੀ ਦਿਸਦਾ ਆ ਕੋਈ ਪੋਟੈਂਸ਼ੀਅਲ, ਹੈ ਨਾ, ਕਿ ਇਹ this club going to reach in a high positions ਆਏ।
and ਜਿਹੜੇ ਲੋਕਲ ਲੀਡਰਸ ਵੀ ਆ ਸਾਡੇ, ਅਮਰਤਵੀਰ ਸੇਖੋਂ, ਉਹ ਲੇਬਰ ਦੇ ਵਿੱਚ ਐਕਟਿਵ ਨੇ, ਉਹਨਾਂ ਦੀ ਸਪੋਰਟ ਹੈ ਸਾਨੂੰ।
ਹਾਂਜੀ ਹਾਂਜੀ
ਬਲਜਿੰਦਰ ਧਾਲੀਵਾਲ ਹੈਗੇ ਆ, ਉਹਨਾਂ ਦੀ ਸਪੋਰਟ ਹੈ ਸਾਨੂੰ।
ਹਾਂਜੀ
ਸਾਡੇ ਦਿਲਵਾਨੀਆ ਵਾਰਡ ਤੋਂ ਸੈਕਿੰਡ ਨੰਬਰ ਤੇ ਰਹੇ ਨੇ ਪੰਜਾਬੀਆਂ ਦੇ ਵਿੱਚ, ਉਹਨਾਂ ਨੂੰ ਸੋਹਣੀ ਵੋਟ ਪਈ ਆ।
ਹਾਂਜੀ
ਔਰ ਗੋਲਡੀ ਬਰਾੜ ਜੀ ਦਾ ਕਾਫੀ ਚਿਰ ਤੋਂ ਲਿਬਰਲ ਦੇ ਨਾਲ ਜੁੜੇ ਆ, ਉਹਨਾਂ ਦਾ ਸਪੋਰਟ ਹੈ ਸਾਨੂੰ।
ਬਿਲਕੁਲ ਹਾਂਜੀ
ਔਰ ਇਹ ਸਾਰੇ ਜਿੰਨੇ ਵੀ ਬੰਦੇ ਆ ਜਿਨ੍ਹਾਂ ਦੀ ਸਪੋਰਟ ਹੈਗੀ ਆ, ਅਸੀਂ ਉਹ ਐਕਨੋਲਜ ਕਰਦੇ ਆ ਔਰ ਕੋਸ਼ਿਸ਼ ਕਰਾਂਗੇ ਕਿ ਕਮਿਊਨਿਟੀ ਨੂੰ ਸਾਡੇ ਕਲੱਬ ਤੇ ਮਾਣ ਹੋਵੇ।
ਬਿਲਕੁਲ ਜੀ, ਬਿਲਕੁਲ
ਇਹੋ ਸਾਡਾ ਹੈਗਾ। ਦੇਖੋ ਜੀ, ਅੱਗੇ ਪਿੱਛੇ ਮੈਨੂੰ ਲੱਗਦਾ ਕੋਈ ਗੱਲ ਰਹਿੰਦੀ ਨਹੀਂ। ਬੜੀ ਦੁਨੀਆ ਦੀ ਲੜਾਈ ਅੱਗੇ ਤੇ ਪਿੱਛੇ ਦੀ ਆ, ਅੱਗੇ ਕੌਣ ਆ, ਪਿੱਛੇ ਕੌਣ ਆ।
ਬਿਲਕੁਲ ਜੀ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ, ਪਿੱਛੇ ਕੌਣ ਆ? ਹਾਂਜੀ,
ਔਰ ਸੱਚ ਜਾਣਿਓ, ਜਿਹੜਾ ਬੰਦਾ ਮਿਹਨਤ ਕਰਦਾ, ਲੋਕੀ ਲੱਭ ਲੈਂਦੇ ਵੀ ਆਹ ਕਰਦਾ।
ਬਿਲਕੁਲ ਜੀ, ਬਿਲਕੁਲ।
ਤੁਸੀਂ ਜਿੰਨੀ ਮਰਜ਼ੀ ਪਿੱਛੇ ਚੱਲ ਜਾਓ ਨਾ, ਤੇ ਮਿਹਨਤ ਨੂੰ ਸਲਾਮ ਹੋ ਜਾਂਦੀ ਹੈ, ਠੀਕ ਹੈ।
ਹਾਂਜੀ, ਬਿਲਕੁਲ।
ਤੇ ਉਹ ਵੇਖੋ, ਅਸੀਂ ਬੜਾ ਵਧੀਆ ਆਪਣੇ ਕਲੱਬ ਦਾ ਪੈਟਰਨ ਰੱਖਿਆ। ਸਾਡੇ ਪ੍ਰੈਜ਼ੀਡੈਂਟ ਤੇ vice president, they can't be repeated in 3 years, so they must change after a year.
Okay, I think that's the beautiful thing you can do, because ਕਹਿੰਦੇ ਨਹੀਂ ਹੁੰਦੇ ਭਾਜੀ, ਜਿੱਥੇ ਨਵ ਜੀ, ਜਿੱਥੇ ਮਰਜ਼ੀ ਚਲੇ ਜਾਓ, ਲੜਾਈ ਫੇਰ ਕੁਰਸੀ ਦੀ ਆ।
ਹਾਂ
ਜਦੋਂ ਪਤਾ ਹੋਊਗਾ ਨਾ ਕਿ ਇੰਨੇ ਟਾਈਮ ਤੋਂ ਬਾਅਦ ਇਹ ਕੁਰਸੀ ਮੇਰੀ ਨਹੀਂ ਰਹਿਣੀ, ਤੇ ਉਹ ਟਰਾਈ ਕਰੂਗਾ ਕਿ ਮੈਂ ਇੰਨਾ ਵਧੀਆ ਕੰਮ ਕਰਕੇ ਜਾਵਾਂ ਕਿ ਮੈਂ ਦੁਬਾਰਾ ਫੇਰ ਆਵਾਂ।
ਹਾਂਜੀ, ਨਹੀਂ, ਜਿਹੋ ਜਿਹਾ ਮਹਾਰਾਜਾ ਸਾਹਿਬ ਦਾ ਨਾਮ ਆ, ਕੰਮ ਆ, ਇਹਦਾ ਪ੍ਰੈਜ਼ੀਡੈਂਟ ਦੀਆਂ ਡਿਊਟੀਆਂ ਤੇ ਉਹਨੂੰ ਇਲੈਕਟ ਹੋਣ ਲਈ ਸਾਡੇ ਐਲੀਜੀਬਿਲਟੀ ਜਿਹੜੀ ਆ, ਅਸੀਂ ਉਹਦੀ ਜਿਹੜੀ ਰਿਕੁਆਇਰਮੈਂਟ ਹੈ, ਚੈੱਕ ਲਿਸਟ ਹੈ, ਬਹੁਤ ਸੋਚ ਸਮਝ ਕੇ ਰੱਖੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਔਰ ਜੋ ਵੀ ਹੋਊਗਾ, ਉਹਦੀ 3 ਸਾਲ ਵਾਰੀ ਨਹੀਂ ਆਊਗੀ ਬਾਅਦ ਚ।
ਅੱਛਾ ਜੀ, ਠੀਕ ਆ।
ਹਾਂਜੀ, ਸੋ ਆਫਟਰ 3 ਇਅਰਸ ਉਹ ਦੁਬਾਰਾ ਆਪਣੇ ਆਪ ਦਾ ਨਾਂ ਰੱਖ ਸਕਦਾ ਕਿ ਮੈਂ ਐਜ਼ ਅ ਪ੍ਰੈਜ਼ੀਡੈਂਟ ਆਉਣਾ ਚਾਹੁੰਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
Thank you so much. ਮੈਨੂੰ ਲੱਗਦਾ ਹੈ ਬਹੁਤ ਸੋਹਣੀ ਜਾਣਕਾਰੀ ਨਵ ਜੀ ਨੇ ਦਿੱਤੀ ਆ। ਪਰ ਤੁਸੀਂ ਕੋਈ ਵੀ ਜਾਣਕਾਰੀ ਇਹਨਾਂ ਦੇ ਕਲੱਬ ਬਾਰੇ ਲੈਣਾ ਚਾਹੋ, ਤੁਸੀਂ ਆਪਣੇ ਬੱਚਿਆਂ ਨੂੰ ਇਨਰੋਲ ਕਰਾਉਣਾ ਚਾਹੋ, ਔਰ ਤੁਸੀਂ ਆਪ ਇਸ ਕਲੱਬ ਦਾ ਪਾਰਟ ਬਣਨਾ ਚਾਹੋ, ਤੇ ਤੁਸੀਂ ਇਹਨਾਂ ਦੇ ਕਲੱਬ ਨੂੰ ਫੋਲੋ ਕਰ ਸਕਦੇ ਹੋ, ਇਹਨਾਂ ਦੇ ਕੋਲ ਆ ਕੇ ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ। ਸੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ।
ਔਰ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿ fastest social media growing club ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਓਕੇ,
ਜਿੱਦਣ ਜਿੱਦਣ ਅਸੀਂ ਆਪਣਾ ਨਾਂ ਦੱਸਿਆ ਤੇ ਲੋਕਾਂ ਨੂੰ ਪਤਾ ਲੱਗਾ ਵੀ ਅਸੀਂ ਕਰ ਰਹੇ ਹਾਂ, 500 ਫਾਲੋਅਰਸ ਵਿਦਇਨ 2 ਡੇਜ਼, ਠੀਕ ਹੈ ਜੀ।
ਬਿਊਟੀਫੁਲ
ਤੇ ਆਪਣਾ ਮੈਨੂੰ ਲੱਗਦਾ ਬੜੀ ਸੋਹਣੀ ਸਪੋਰਟ ਮਿਲੂਗੀ, ਵਧੀਆ ਮਿਲੂਗੀ।
ਭਾਜੀ, that's a really great push, ਹੈ ਨਾ, ਕਿ ਹਾਂ ਵੀ ਅਸੀਂ ਆਹ ਕੋਈ ਚੀਜ਼ ਕੀਤੀ ਆ। ਜੇ ਅਸੀਂ ਸੋਸ਼ਲ ਮੀਡੀਆ ਇੱਕ ਸ਼ੁਰੂ ਕੀਤਾ ਆ ਆਪਣਾ, ਇੰਨੇ ਜ਼ਿਆਦਾ ਲੋਕ ਜੁੜੇ ਆ, ਤੇ ਜਦੋਂ ਇਹ ਕਲੱਬ ਜਿਹੜਾ ਆ ਫਰੰਟ ਲਾਈਨ ਤੇ ਆਊਗਾ ਤੇ ਉਹ ਕਿੰਨੀਆਂ ਵਧੀਆ ਚੀਜ਼ਾਂ ਹੋਣਗੀਆਂ। ਜਿੱਦਾਂ ਕਿ ਤੁਸੀਂ ਕਿਹਾ ਕਿ ਆਪਾਂ ਕਈ ਚੀਜ਼ਾਂ, ਕਬੱਡੀ ਦੇ ਬਹੁਤ ਸਾਰੇ ਕਲੱਬ ਹੈਗੇ, ਬਟ ਤੁਸੀਂ ਬਾਕੀ ਸਾਰੀਆਂ ਗੇਮਸ ਨੂੰ ਲੈ ਕੇ ਆ ਰਹੇ ਹੋ। ਸੋ ਤੁਸੀਂ if just not the kabaddi lovers, if you like cricket, if you like soccer or you like hockey, anything you like, you can come and join this club.
ਇੱਕ ਚੀਜ਼ ਦਾ ਅਸੀਂ ਵਾਅਦਾ ਕਰਦੇ ਹਾਂ ਭਾਵੇਂ ਉਹ ਕ੍ਰਿਕਟ ਦਾ 2 ਦਿਨ ਦਾ ਟੂਰਨਾਮੈਂਟ ਹੋਵੇ, ਹਾਕੀ ਦਾ ਹੋਵੇ, ਜੇ ਸਵਾਦ ਕਬੱਡੀ ਜਿੰਨਾ ਨਾ ਆਵੇ ਤੇ ਅਸੀਂ ਦੇਣਦਾਰ ਆ।
ਹਾਂਜੀ, ਹਾਂਜੀ,
ਸਾਡੇ ਬੰਦੇ ਤੁਸੀਂ ਅੱਜ ਵੀ ਮਿਹਨਤ ਵੇਖ ਲਈ ਇਹਨਾਂ ਦੀ, ਤੇ ਉਦੋਂ ਤੁਸੀਂ ਦੇਖਿਆ ਕਰੋਗੇ ਫਾਈਨਲ ਤੇ ਭੰਗੜਾ, ਗਿੱਧਾ ਸਾਰਾ ਚੱਲੂ ਨਾਲ।
ਬਿਲਕੁਲ ਬਿਲਕੁਲ ਭਾਜੀ, ਜਿੱਦਾਂ ਕਿ ਨਵ ਜੀ ਤੁਸੀਂ ਕਿਹਾ ਹੈ ਨਾ ਕਿ ਕਬੱਡੀ ਜਿੰਨੀ ਹੀ ਰੌਣਕ ਹੋਊਗੀ, ਕਬੱਡੀ ਨੋ ਡਾਊਟ ਪੰਜਾਬੀਆਂ ਦਾ ਜਿਹੜਾ ਇੱਕ ਮਾਣ ਆ ਪੰਜਾਬੀਆਂ ਦਾ, ਪਰ ਹੁਣ ਆਪਾਂ ਇਹਨਾਂ ਕੰਟਰੀਆਂ 'ਚ ਰਹਿੰਦੇ ਹਾਂ ਜਿੱਥੇ ਜੇ ਆਪਾਂ ਆਪਣੇ ਬੱਚਿਆਂ ਦੀ ਗੱਲ ਕਰੀਏ, ਉਹ ਲਾਈਕ ਕਰਦੇ ਆ ਕ੍ਰਿਕਟ, ਸੌਕਰ, ਟੈਨਿਸ ਖੇਡਦੇ ਆ, ਬੈਡਮਿੰਟਨ ਖੇਡਦੇ, ਉਹ ਵੀ ਚੀਜ਼ਾਂ ਅੱਗੇ ਆਉਣੀਆਂ ਚਾਹੀਦੀਆਂ ਸਾਡੇ, ਕਿਉਂਕਿ ਜੇ ਆਪਾਂ ਕਹਿੰਦੇ ਹਾਂ ਕਿ ਸਿਰਫ ਇੱਕ ਕਬੱਡੀ ਰਹਿ ਗਈ, ਬਹੁਤ ਸਾਰੇ ਬੱਚੇ ਕਬੱਡੀ ਨਹੀਂ ਖੇਡਦੇ। ਸੋ ਇਹ ਬਹੁਤ ਹੀ ਚੰਗੀ ਚੀਜ਼ ਹੈ ਕਿ ਸਾਰੇ ਜਿਹੜੇ ਕਿ ਤੁਸੀਂ ਸਪੋਰਟਸ ਜਿਹੜੀਆਂ ਆ ਇਹਦੇ ਵਿੱਚ ਇੰਟਰੋਡਿਊਸ ਕੀਤੀਆਂ। ਸੋ ਲਾਸਟਲੀ ਮੈਂ thank you ਕਰੂੰਗੀ ਨਵ ਸਰਕਾਰੀਆ ਜੀ ਦਾ ਸਾਡੇ ਨਾਲ ਅੱਜ ਜੁੜਨ ਦੇ ਲਈ, ਸਾਡੇ ਨਾਲ ਇੰਨੀ ਵਧੀਆ ਗੱਲਬਾਤ ਕਰਨ ਦੇ ਲਈ ਤੇ ਸਾਨੂੰ ਇੰਨੀ ਵਧੀਆ ਇਨਫੋਰਮੇਸ਼ਨ ਦੇਣ ਦੇ ਲਈ। ਸੋ ਬੈਸਟ ਆਫ ਲੱਕ ਭਾਜੀ for your future goals. Thank you so much.
Thank you Nav and.